ਸਤਿ ਸ਼੍ਰੀ ਅਕਾਲ ਬਾਈ ਸਾਰੇ ਵੀਰਾਂ ਨੂੰ। ਤੇ ਬਾਈ ਆਹ ਵੀਡੀਓ ਪਾਉਣ ਲੱਗਿਆ ਪਹਿਲਾਂ ਤਾਂ ਯਾਰ ਵੀਡੀਓ ਇੱਕ ਗੌਰ ਨਾਲ ਦੇਖਿਓ ਵੀਡੀਓ ਬਾਈ, ਬਹੁਤ ਦੁੱਖ ਲੱਗਿਆ ਵੀਡੀਓ ਦੇਖ ਕੇ, ਹਨਾ। ਤੇ ਆਹ ਗਾਂ ਨਾ ਡਿੱਗ ਪਈ ਦੂਜੀ ਗਾਂ ਦੇ ਉੱਤੇ, ਤੇ ਇਹ ਤੋਂ ਗਾਂ ਤੋਂ ਉੱਠਿਆ ਨਹੀਂ ਗਿਆ। ਆਪਾਂ ਹੁਣ ਗਾਵਾਂ ਬੰਨ੍ਹ ਕੇ ਰਾਤ ਨੂੰ ਪਾਣੀ ਪਿਆ ਕੇ, ਪੱਠੇ ਪਾ ਕੇ ਆਪਾਂ ਪੈ ਜਾਂਦੇ ਆ। ਤੇ ਰਾਤ ਨੂੰ ਬਾਈ ਗੇੜਾ ਜ਼ਰੂਰ ਮਾਰਿਆ ਕਰੋ, 8 ਵਜੇ, 9 ਵਜੇ, ਜਦ ਵੀ ਜਾਗ ਆਉਂਦੀ ਆ, ਮੰਨ ਕੇ ਚਲੋ। ਤੇ ਆਹ ਦੇਖੋ, ਗਾਂ ਨੂੰ ਇਹ ਬਹੁਤ ਜ਼ੋਰ ਮਾਰਿਆ ਤੇ ਜਾਂਦਾ ਸੰਗਲ ਬੰਨ੍ਹਿਆ ਹੋਣ ਕਰਕੇ ਚਲੋ ਉਹ ਤੋਂ ਤਾਂ ਨਿਕਲਿਆ ਜਾਣਾ ਹੀ ਨਹੀਂ ਸੀਗਾ। ਆਹ ਗਾਂ ਨੂੰ ਪਤਾ ਨਹੀਂ ਕੀ ਚੱਕਰ ਆ ਵੀ ਉੱਠਿਆ ਕਾਹਤੋਂ ਨਹੀਂ ਗਿਆ ਇਹ ਤੋਂ, ਜਾਂ ਤਾਂ ਵੀ ਹੋਊਗਾ ਕੋਈ ਲੱਤਾਂ ਦੀ ਕੋਈ ਹੋਊ ਬਿਮਾਰੀ ਕੋਈ, ਹਨਾ, ਕਮਜ਼ੋਰ ਹੋਊਗੀ। ਪਹਿਲੀ ਗੱਲ ਬਾਈ, ਇਹਨਾਂ ਨੂੰ ਜਿਵੇਂ ਆਹ ਗਾਂ ਤੋਂ ਨਹੀਂ ਉੱਠਿਆ ਗਿਆ, ਕੋਈ ਪ੍ਰੋਬਲਮ ਹੋ ਸਕਦੀ ਇਹਨੂੰ, ਇਹ ਪਾਸੇ ਬੰਨ੍ਹਿਆ ਕਰੋ। ਜਾਂ ਦਿਨੇ ਦਾ ਚੱਲ ਆਪਾਂ ਬੰਨ੍ਹ ਦਿੰਦੇ ਹਾਂ ਗੇੜੇ ਵੀ ਫਿਰਦੇ ਰਹਿੰਦੇ ਆਪਣੇ ਪਰਿਵਾਰ ਵਾਲੇ ਤੇ ਆਪਾਂ ਨੂੰ ਪਤਾ ਲੱਗਦਾ, ਹਨਾ, ਵੀ ਰਾਤ ਨੂੰ ਹੁਣ ਨਹੀਂ ਪਤਾ ਲੱਗਦਾ, ਇਹਨਾਂ ਨੂੰ ਇੱਕ ਪਾਸੇ ਬੰਨੋ। ਹੁਣ ਜੇ ਪਾਸੇ ਹੁੰਦੀ ਗਾਂ ਤੇ ਆਹ ਗਾਂ ਨੇ ਬਚ ਜਾਣਾ ਸੀ। ਯਾਨੀ ਕਿ ਬਹੁਤ ਦੁੱਖ ਲੱਗਿਆ ਵੀ ਗਾਂ ਦੀ ਕਿਵੇਂ ਜਾਨ ਗਈ। ਤੇ ਚਲੋ ਹੁਣ ਆਪਾਂ ਸਾਂਭ ਸੰਭਾਲ ਤਾਂ ਸਾਰੇ ਹੀ ਕਰਦੇ ਆ, ਯਾਨੀ ਕਿ ਜਿਨ੍ਹਾਂ ਦੀਆਂ ਜ਼ਿਆਦਾ ਮੱਝਾਂ, ਪਰ ਫੇਰ ਵੀ ਆਪਾਂ ਨੂੰ ਆਹ ਦੇਖਣ ਦੀ ਲੋੜ ਆ ਜਿਹੜੀ ਆਹ ਵੀਡੀਓ ਆ, ਦੇਖੋ ਵੀ ਹੋਰ ਕਿਸੇ ਨਾਲ ਨਾ ਹੋਵੇ, ਹਨਾ। ਕਿਉਂ ਮਹਿੰਗੀਆਂ ਬਹੁਤ ਆ, ਕੋਈ ਐਂ ਸਸਤੀਆਂ ਤਾਂ ਮਿਲਦੀਆਂ ਨਹੀਂ ਇਹ। ਤੇ ਪੱਠੇ ਸਾਰਾ ਕੁਝ ਆਪਾਂ ਪਾ ਲੈਂਦੇ ਆ, ਪਰ ਆਹ ਗਲਤੀਆਂ ਹੋ ਜਾਂਦੀਆਂ, ਹਨਾ। ਜਾਂ ਤਾਂ ਕੈਮਰਾ ਲੱਗਿਆ ਹੋਵੇ, ਚੱਲ ਜਿਹੜੇ ਵੱਡੇ ਫਾਰਮ ਆ ਹੋ ਸਕਦਾ ਲੱਗੇ ਹੋਣ, ਪਰ ਆਪਣੇ ਆ ਭਰਾਵਾਂ ਨੂੰ ਲੋੜ ਆ ਬਈ ਦੇਖਣ ਦੀ। ਰਾਤ ਨੂੰ ਇੱਕ ਗੇੜਾ ਜ਼ਰੂਰ ਮਾਰੋ, ਦੇਖੋ। ਹਾਂ, ਜੇ ਕੋਈ ਗਾਂ ਨੂੰ ਕੋਈ ਪ੍ਰੋਬਲਮ ਆ ਜਾਂ ਵੀਕ ਆ ਵੀ ਖੜ੍ਹੀ ਨਹੀਂ ਹੁੰਦੀ ਛੇਤੀ, ਉਹਨੂੰ ਇੱਕ ਪਾਸੇ ਬੰਨੋ। ਹੁਣ ਜੇ ਪਾਸੇ ਹੁੰਦੀ ਤੇ ਇਹ ਬਚ ਜਾਂਦੀ ਗਾਂ। ਹੁਣ ਗਾਂ ਇਹ ਚੱਲ ਤਿਲਕਣ ਵੀ ਹੋ ਸਕਦੀ ਹੈ, ਪਰ ਫੇਰ ਵੀ ਗਾਂ ਨੇ ਜ਼ੋਰ ਤਾਂ ਲਾਉਣਾ ਹੀ ਸੀ। ਜਿਹੜੀ ਕਾਲੀ ਗਾਂ, ਇਹਨੇ ਜਮਾਂ ਹੀ ਜ਼ੋਰ ਨਹੀਂ ਮਾਰਿਆ, ਇੱਕ ਵਾਰੀ ਮਾੜਾ ਜਿਹਾ ਉੱਠੀ ਆ ਤਾਂ ਉੱਠਿਆ ਹੀ ਨਹੀਂ ਗਿਆ। ਹੁਣ ਜੇ ਸਹੀ ਹੁੰਦੀ ਤਾਂ ਮੇਰੇ ਹਿਸਾਬ ਨਾਲ ਇਹ ਉੱਠ ਖੜ੍ਹਦੀ, ਜਾਂ ਤਾਂ ਰੱਸਾ ਟਾਈਟ ਹੋ ਗਿਆ ਹੋਊ, ਕੁਛ ਵੀ ਹੋ ਗਿਆ ਹੋਣਾ, ਪਰ ਫੇਰ ਵੀ ਬਾਈ ਧਿਆਨ ਰੱਖੋ ਯਾਰ। ਆਹ ਵੀਡੀਓ ਦੇਖ ਕੇ ਬਹੁਤ ਬੁਰਾ ਲੱਗਿਆ। ਦੇਖੋ ਗਾਂ ਕਿੰਨਾ ਔਖਾ, ਗਾਂ ਨੇ ਜ਼ੋਰ ਬਹੁਤ ਮਾਰਿਆ ਚਿੱਟੀ ਗਾਂ ਨੇ, ਪਰ ਨਹੀਂ ਬਚੀ ਹੋਣੀ, ਕਿਉਂਕਿ ਉਹਦਾ ਧੌਣ ਉਹਦੀ ਥੱਲੇ ਆ ਗਈ, ਉਹ ਵੀ ਗਾਂ ਭਾਰੀ ਆ। ਤੇ ਵੀਡੀਓ ਪਾਉਣ ਦਾ ਬਾਈ ਇਹੀ ਆ ਵੀ ਰਾਤ ਨੂੰ ਜ਼ਰੂਰ ਗੇੜਾ ਮਾਰੋ ਬਾਈ, ਹੈਂ। ਤੇ ਇੱਕ ਆਹ ਸਾਫ਼ ਰੱਖੋ ਥਾਂ ਰਾਤ ਨੂੰ ਜਿੰਨਾ ਹੋ ਸਕਦਾ। ਚੱਲ ਦਿਨੇ ਤਾਂ ਕੋਈ ਚੱਕਰ ਨਹੀਂ ਗਾ, ਰਾਤ ਨੂੰ ਕਿਉਂ ਤਿਲਕ ਜਾਂਦਾ ਪਸ਼ੂ, ਨਹੀਂ ਉੱਠਿਆ ਜਾਂਦਾ ਕਈ ਵਾਰੀ। ਇਹ ਚੀਜ਼ਾਂ ਧਿਆਨ 'ਚ ਰੱਖੋ ਇਹ ਚੀਜ਼ਾਂ, ਹਨਾ। ਬਾਈ ਨੇ ਸਵੇਰੇ ਦੇਖਿਆ ਹੋਣਾ ਤੇ ਕੀ ਹੋ ਗਿਆ ਦੇਖੋ। ਤੇ ਆਹ ਗਾਂ ਨੇ ਜ਼ੋਰ ਨਹੀਂ ਮਾਰਿਆ ਸੀ, ਸੰਗਲ ਵੀ ਇਹਦਾ ਗਾਂਹ ਪਛਾਂਹ ਹੋ ਸਕਦੀ ਸੀ ਜੇ ਇਹ ਸਹੀ ਹੁੰਦੀ ਤਾਂ। ਉਹ ਗਾਂ ਦੇਖ ਲਓ ਵਿਚਾਰੀ ਕਿੰਨੀ ਔਖੀ ਹੋ ਕੇ ਉਹ ਤੜਫ ਕੇ ਉਹਦੀ ਜਾਨ ਗਈ ਆ। ਤੇ ਵੀਰ ਬਣ ਕੇ ਇਹੋ ਜਿਹੀਆਂ ਗੱਲਾਂ ਦਾ ਜ਼ਰੂਰ ਤਾਂ ਧਿਆਨ ਦੇਵੋ। ਧੰਨਵਾਦ ਬਈ ਸਾਰੇ ਵੀਰਾਂ ਦਾ, ਤੇ ਆਪਣਾ ਪੇਜ ਜ਼ਰੂਰ